ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ, ਸੰਤਾਂ ਵਾਲੇ ਕੋਠਿਆਂ 'ਚੋਂ ਬਣਾ ਰਹੇ ਆ ਬਾਈ ਸੁਖਮੰਦਰ ਕੋਲ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ। ਪਿੰਡ ਰੋਡੇ, ਕੋਠੇ ਸੰਤ ਭਿੰਡਰਾਂ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
9157507376।
ਠੀਕ ਹੈ ਜੀ। ਤੇ ਇੱਕ ਤੁਹਾਨੂੰ ਬੇਨਤੀ ਹੈ ਜੀ, ਮੈਨੂੰ ਕਈ ਕਾਲਾਂ ਆਉਂਦੀਆਂ ਬਈ ਫੋਨ ਨਹੀਂ ਚੱਕਦੇ ਤੁਸੀਂ ਜੀ।
ਫੋਨ ਤਾਂ ਮੈਂ ਵੈਸੇ ਤਾਂ ਚੱਕੀ ਜਾਂਦਾ, ਫਿਰ ਵੀ ਕੋਈ ਰਹਿ ਜੇ ਤਾਂ ਆਪਾਂ ਮਾਫੀ ਮੰਗ ਸਕਦੇ ਹਾਂ ਆਪਾਂ, ਹਨਾ।
ਠੀਕ ਹੈ ਜੀ, ਰਹਿ ਜਾਂਦੀਆਂ ਵਿੱਚੋਂ ਕਾਲਾਂ।
ਰਹਿ ਜਾ।
ਠੀਕ ਹੈ ਜੀ। ਆਪਾਂ ਜੀ ਪਰਸੋਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂ, ਉਹ ਸੇਲ ਹੋ ਗਈ।
ਠੀਕ ਆ ਜੀ। ਅੱਜ ਕਿੰਨੇ ਐਨੀਮਲ ਸੇਲ ਆ ਜੀ?
ਅੱਜ ਸੀ ਤਾਂ ਤਿੰਨ, ਉਧਰਲੀ ਉਹ ਮੱਝ ਤਾਂ ਹੋ ਗਈ ਸੇਲ ਉਧਰਲੀ, ਉਹਦਾ ਲੈਣ ਆਉਂਦੇ।
ਠੀਕ ਹੈ ਜੀ। ਅੱਛਾ ਜੀ, ਬਾਹਰ ਬੰਨੀ ਹੋਈ ਹੈ।
ਬਸ ਹੁਣ ਆਹ ਮੱਝ ਰਹਿ ਗਈ।
ਦੋ ਰਹਿ ਗਏ ਜੀ ਬਾਈ ਦੇ, ਤਿੰਨ ਐਨੀਮਲ ਸੇਲ ਸੀ, ਇੱਕ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਿਆ, ਬਾਈ ਲੈਣ ਆਉਂਦੇ ਆ, ਉਧਰ ਸਾਈਡ ਤੇ ਬੰਨੀ ਹੋਈ ਆ। ਦੋ ਐਨੀਮਲ ਸੇਲ ਆ, ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਦੇ ਵਿੱਚ 2 ਮਹੀਨੇ ਰਹਿ ਗਏ ਸੂਣ ਚ।
2 ਮਹੀਨੇ ਬਾਕੀ ਨੇ ਜੀ।
ਹਾਂ, ਤੇ ਉਹਨਾਂ ਮੁਤਾਲਕ ਤਾਂ ਇਹ ਰੋਡਿਆਂ ਵਾਲੇ ਰਵੇ ਚੋਂ ਹੈ, ਹਨਾ।
ਠੀਕ ਹੈ ਜੀ। ਠੀਕ ਹੈ ਜੀ, ਮਾਲਕਾਂ ਨੇ ਦੱਸਿਆ ਜੀ।
ਮਾਲਕਾਂ ਨੇ ਦੱਸਿਆ ਆਪਣਾ ਹੈ ਸਾਨ ਹੈ ਸਾਰਿਆਂ ਦੇ ਹੀ ਚੰਗੇ, ਕਿਸੇ ਦਾ ਆਪਾਂ ਮਾੜਾ ਨਹੀਂ ਕਹਿੰਦੇ, ਪਰ ਉਹ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੇ ਲੈਣ ਬਾਰੇ ਇੰਨਾ ਕੁ ਪਤਾ ਲੱਗ ਜਾਂਦਾ ਜਿਹੜੀ ਸਾਡੀ ਆਪਦੀ ਲੈਣ।
ਠੀਕ ਹੈ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂ,
ਤੇ ਦੁੱਧ ਦਿੰਦੀ ਹੈ ਜੀ ਇਹ?
ਇਹ ਦੁੱਧੋਂ ਡਰਾਈ ਹੋ ਰਹੀ ਹੈ, ਮਹੀਨੇ 2 ਰਹਿ ਗਏ ਸੂਣ, 2 ਬਸ 10 ਦਿਨ,
ਡਰਾਈ ਹੋ ਰਹੀ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
2 ਦਿਨ 10 ਦਿਨ ਉੱਤੇ ਹੋ ਸਕਦੇ ਬਸ,
ਠੀਕ ਆ। 2 ਮਹੀਨੇ ਦੇ ਤਕਰੀਬਨ 10 ਕੁ ਦਿਨ ਮਾਲਕਾਂ ਦੇ ਦੱਸਣ ਮੁਤਾਬਕ ਦੁੱਧੋਂ ਡਰਾਈ ਆ, ਹੁਣ ਜਮਾਂ ਡਰਾਈ ਆ ਜੀ?
10 ਕੁ ਦਿਨ। ਹਾਂ ਹਾਂ, ਨਹੀਂ ਡਰਾਈ ਨਹੀਂ ਕੀਤੀ ਅਜੇ, ਹੋਈ ਜਾਂਦੀ ਹੈ,
ਠੀਕ। ਕਿੰਨੇ ਦੁੱਧ ਆ ਹੁਣ ਇਸ ਵਕਤ ਡਰਾਈ ਤੇ?
ਬਸ ਸਾਫ਼ ਹੋ ਜਾਣਗੇ ਥਣ ਕਿਲੋ ਬਸ।
ਠੀਕ ਹੈ, ਥਣ ਸਾਫ ਹੋਏ।
ਹਾਂ,
ਠੀਕ ਆ, ਬਾਈ ਕਹਿੰਦਾ ਡਰਾਈ ਕਰ ਰਹੇ ਆ, ਕਿਲੋ ਖੰਡ ਦੁੱਧ ਆ, ਕਿਉਂਕਿ ਟਾਈਮ ਮੂਹਰੇ ਘੱਟ ਰਹਿ ਗਿਆ ਮੱਝ ਦਾ ਜੀ।
ਇਹ ਇਸ ਮੱਝ ਦੇ ਆਪਣੇ ਕੋਲੇ ਫੋਟੋ ਪਏ ਆ ਇਹਦੇ ਸੂਏ ਦੇ, ਹਨਾ।
ਹਾਂਜੀ। ਠੀਕ ਹੈ ਜੀ।
ਜੇ ਕੋਈ ਬੰਦਾ ਸੌਦਾ ਕਰੇ ਤਾਂ ਮੈਂ ਫੋਟੋ ਵਿਖਾ ਸਕਦਾ ਉਹਨਾਂ ਨੂੰ।
ਹਾਂਜੀ। ਠੀਕ ਹੈ ਜੀ।
ਇਹਨੇ ਜਦੋਂ ਵੇਚੀ ਹੈ ਬੰਦਿਆਂ ਨੇ 13 ਕਿਲੋ ਦੁੱਧ ਇਹਦਾ ਪਹਿਲੇ ਸੂਏ ਦਾ ਸੀ, ਦੂਜੇ ਸੂਏ ਕਿੰਨਾ ਦੁੱਧ ਦਿੱਤਾ ਆਪਾਂ ਨੂੰ ਨਹੀਂ ਪਤਾ, ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹ ਤੀਜੇ ਵਾਸਤੇ ਸੂਣੀ ਹੈ, ਹੁਣ ਇਹ ਦੂਜੇ ਸੂਈ ਤੇ ਤੀਜੇ ਵਾਸਤੇ ਸੂਣਾ ਇਹਨੇ।
ਹਾਂਜੀ। ਤੀਜੇ ਸੂਏ ਸੂਣਾ ਹੈ। ਠੀਕ ਹੈ ਜੀ।
ਹੁਣ ਤੀਜੇ ਸੂਏ ਸੂਣਾ, 2 ਮਹੀਨੇ ਤੇ 10 ਦਿਨਾਂ ਦੀ ਕੱਚੀ ਹੈ ਮਾਲਕਾਂ ਦੇ ਦੱਸਣ ਮੁਤਾਬਕ। ਬਾਈ ਦੀ ਲਿਆਂਦੀ ਹੋਈ ਆ, ਕਿਉਂਕਿ ਵਪਾਰ ਦਾ ਕੰਮ ਕਰਦੇ, ਪਸ਼ੂ ਆਉਂਦੇ ਜਾਂਦੇ ਰਹਿੰਦੇ ਤੇ ਆਪਣੇ ਚੈਨਲ ਤੇ ਡੇਲੀ ਵਾਂਗੂ ਹੀ ਵੀਡੀਓ ਆਉਂਦੀ ਰਹਿੰਦੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣੀ ਆ, ਸੋਹਣਾ ਕੁੰਡਾ ਸਿੰਗ, ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ। ਬਾਈ ਕਹਿੰਦਾ ਆਪਣੇ ਕੋਲ ਵੀਡੀਓ ਪਈ ਆ ਕਿ ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ ਸੀਗਾ ਮੱਝ ਨੇ, ਦੂਜੇ ਸੂਏ ਦਾ ਰਿਕਾਰਡ ਪਤਾ ਨਹੀਂ। ਥਣਾਂ ਦੇ ਸਾਈਜ਼ ਸੋਹਣੇ ਆ ਜੀ। ਇਸ ਵਕਤ ਬਾਈ ਡਰਾਈ ਕਰ ਰਹੇ ਆ ਕਿਉਂਕਿ ਮੂਹਰੇ ਟਾਈਮ ਥੋੜਾ ਰਹਿ ਗਿਆ ਮੱਝ ਨੂੰ ਤਿਆਰ ਹੋਣ ਵਾਸਤੇ, ਤੇ ਥਣ ਪਾਸ ਕਰਵਾ ਦੂਗੀ। ਥਣ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਫੇਸ ਕੁਆਲਿਟੀ ਬਹੁਤ ਸੋਹਣੀ ਆ।
15 ਕਿਲੋ ਤੋਂ ਬਾਹਰ ਦੁੱਧ ਦੇਊਗੀ ਜੀ, 16 ਦੇਊਗੀ, ਇਹ ਘੱਟ ਨਹੀਂ ਦੁੱਧ ਦਿੰਦੀ।
ਠੀਕ ਹੈ ਜੀ। 15 ਪਲੱਸ ਦੁੱਧ ਦੀ ਬਾਈ ਉਮੀਦ ਕਰਦੇ ਆ, ਚੰਗੀ ਸੇਵਾ ਸੰਭਾਲ ਹੋ ਗਏ ਤਾਂ 15 16 ਕਿਲੋ ਦੁੱਧ ਆਰਾਮ ਨਾਲ ਹੀ ਦੇ ਦੇਣਾ ਜੀ ਮੱਝ ਨੇ। ਤੇ ਮੁੱਲ ਇਹਦਾ ਜੀ?
ਮੁੱਲ ਜਮਾਂ ਜਾਇਜ਼ ਦੇ ਦੂੰ, ਦੇ ਦੂੰ ਫੋਨ ਤੇ।
ਠੀਕ ਆ ਜੀ, ਦੇਣਾ ਆਪਾਂ ਜਾਇਜ਼ ਹੀ ਆ ਜੀ।
ਹਾਂ, ਦੇਣਾ ਜਾਇਜ਼ ਹੀ ਹੈ।
ਠੀਕ ਆ, ਬਾਈ ਕਹਿੰਦਾ ਮੁੱਲ ਜਾਇਜ਼ ਹੀ ਹੋਊਗਾ, ਪਰ ਹੋਊਗਾ ਫੋਨ ਤੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 2 ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਦਾ ਦੁੱਧ ਹੈ ਜੀ 12 ਕਿਲੋ।
ਇਸ ਵਕਤ ਤਿਆਰ ਆ ਜੀ।
ਹਾਂ, 11 ਤੋਂ 12 ਕਿਲੋ ਦੁੱਧ ਇਹਦਾ ਹੈਗਾ ਤਿਆਰ।
ਠੀਕ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ 1.5 ਮਹੀਨਾ ਹੋ ਗਿਆ ਹੋਊਗਾ ਜੀ, 2 ਹੋ ਗਏ ਹੋਣਗੇ, 1.5।
1.5 ਮਹੀਨਾ ਹੋ ਗਿਆ, 1.5 ਤੋਂ 2 ਮਹੀਨੇ ਹੋ ਗਏ। ਮਗਰ ਬੱਚਾ ਸੋਹਣੀ ਕੱਟੀ ਆ, ਦੇਖ ਸਕਦੇ ਹੋ, ਬਹੁਤ ਸੋਹਣੀ ਕੱਟੀ, ਡਾਇਮੰਡ ਦੀ ਜੀ।
ਡਾਇਮੰਡ ਦੀ ਹੈ ਜੀ। ਉਹਨਾਂ ਨੇ ਦੱਸਣ ਦਾ
ਮਾਲਕਾਂ ਦੇ ਦੱਸਣ ਮੁਤਾਬਕ ਡਾਇਮੰਡ ਸੀਮਨ ਦੀ ਕੱਟੀ ਹੈ। ਫੇਸ ਕੁਆਲਿਟੀ ਚੈੱਕ ਤੋਂ ਕਰ ਲਓ, ਜਿਹੜੇ ਵੀਰ ਜਾਤ ਬਰੀਡ ਦਾ ਕੰਮ ਕਰਦੇ ਆ ਉਹਨਾਂ ਨੂੰ ਇਹ ਚੀਜ਼ ਦੀ ਪਰਖ ਜ਼ਿਆਦਾ। ਦੇਖ ਸਕਦੇ ਹੋ ਤੁਸੀਂ, ਝੋਲੀ ਦਿਖਾ ਦਿੰਨੇ ਆ ਜੀ, ਚਾਰੇ ਥਣ ਨਿਖੜਵੇਂ, ਕੋਈ ਵਾਧੂ ਸ਼ਾਖ ਨਹੀਂ, ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ, ਦੇਖ ਸਕਦੇ ਹੋ। 1.5 ਤੋਂ 2 ਮਹੀਨੇ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਸੂਈ ਨੂੰ ਟਾਈਮ ਹੋ ਗਿਆ। 12 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ 2 ਟਾਈਮ ਜੀ।
ਭੋਲਾ 10 ਡੰਗ ਚੋਈ ਜਾਵੇ, ਆਪਾਂ ਨੂੰ ਕੀ ਹੈ, ਚੋ ਕੇ ਹੀ ਜਾਊ।
ਠੀਕ, ਹਾਂਜੀ
ਤੇ ਜੇ ਗਲਤੀ ਮੇਰੇ ਦੱਸਣ ਮੁਤਾਬਕ ਕੋਈ ਗਲਤ ਹੋ ਜੇ, ਜਿੰਨਾ ਖਰਚਾ ਉਹ ਮੈਂ ਭਰੂ।
ਹਾਂਜੀ, ਠੀਕ ਆ ਜੀ।
12 ਕਿਲੋ ਦੁੱਧ ਕਿਹਾ, ਚਲ ਆਈ ਹੈ ਹਨਾ, ਮਾੜਾ ਮੋਟਾ ਪੱਠੇ ਪੁੱਠਿਆਂ ਦਾ ਹੋ ਜਾਂਦਾ, ਕਿਲੋ 11 ਰਹਿ ਜੂ।
ਹਾਂਜੀ,
14-15 ਕਿਲੋ ਵਾਲੀ ਮੱਝ ਲਗਭਗ ਇਹਦੀ ਕਪੈਸਿਟੀ ਹੈ, ਮੈਨੂੰ ਲੱਗਦਾ ਜਾ ਵੜੂਗੀ।
ਠੀਕ ਆ। ਬਾਕੀ ਸੇਵਾ ਦਾ ਦੁੱਧ ਜੀ।
ਬਾਕੀ ਦੁੱਧ ਸੇਵਾ ਦਾ ਜੀ।
ਬਾਈ ਕਹਿੰਦਾ ਆਪਾਂ ਘਰੋਂ 11-12 ਕਿਲੋ ਚਵਾ ਕੇ ਦੇਣਾ, ਚਾਹੇ 10 ਦਿਨ ਚੋਈ ਜਾਵੇ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਅਡਰ ਦੀ ਕੁਆਲਿਟੀ ਦਿਖਾ ਦਿੰਨੇ, ਥੋੜੀ ਤੋੜ ਕੇ ਦਿਖਾ ਦਿਓ ਜੀ। ਥੋੜਾ ਜਿਹਾ ਕੈਮਰੇ ਦਾ ਕਰਦਾ ਜੀ ਪਸ਼ੂ, ਬਾਕੀ ਥੋੜਾ ਬੱਚਾ ਦੂਰ ਹੈ, ਉਹਦਾ ਵੀ ਉੱਪਰਾ ਕਰਦਾ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ, ਨੇੜੇ ਤੋਂ ਦਿਖਾ ਦਿੰਦਾ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ। 12 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਤਸੱਲੀ ਤੁਸੀਂ ਆਪ ਕਰਨੀ ਆ, 2 ਟਾਈਮ 4 ਟਾਈਮ ਚਵਾਈ ਕਰਕੇ। ਹਵਾਨਾ ਬਹੁਤ ਸ਼ਾਨਦਾਰ ਆ ਜੀ। ਲਿਓ ਵੀਰ ਵਾਪਸ।
ਬਹੁਤ ਸ਼ਾਨਦਾਰ ਹਵਾਨਾ, 12 ਕਿਲੋ ਦੁੱਧ, ਕੋਈ ਬਾਹਲਾ ਨਹੀਂ, ਬਾਈ ਕਹਿੰਦਾ 14-15 ਕਿਲੋ ਦੁੱਧ ਕਰਿਆ ਹੋਣਾ ਇਹਨੇ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਨਿਖੜਵੇਂ, ਹਵਾਨਾ ਨੇੜੇ ਤੋਂ ਚੈੱਕ ਕਰ ਲਓ ਜੀ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਮਗਰ ਸੋਹਣੀ ਡਾਇਮੰਡ ਦੀ ਕੱਟੀ ਆ, ਮਾਲਕਾਂ ਦੇ ਦੱਸਣ ਮੁਤਾਬਕ ਸੇਵਾ ਸੰਭਾਲ ਚੰਗੀ ਗੌਰ ਹੋ ਜੇ, ਸੋਹਣੀ ਮੱਝ ਤਿਆਰ ਹੋ ਜੂਗੀ ਜੀ। ਇਹਦਾ ਵੀ ਮੁੱਲ ਜੀ ਫੋਨ ਤੇ?
ਜਮਾਂ ਜਾਇਜ਼ ਕਰੂੰ ਤੇ ਕਰ ਦੂੰਗਾ ਫੋਨ ਤੇ।
ਠੀਕ ਆ, ਬਾਈ ਕਹਿੰਦਾ ਮੁੱਲ ਬਿਲਕੁਲ ਜਾਇਜ਼ ਕਰਾਂਗੇ, ਪਰ ਕਰਾਂਗੇ ਫੋਨ ਤੇ।
ਉਹਨਾਂ ਦੀ ਡਿਟੇਲ
ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਬਾਈ ਦੇ ਤੁਸੀਂ ਦੇਖ ਸਕਦੇ ਹੋ ਪਸ਼ੂ ਸਾਰੇ ਟੌਪ ਦੇ ਹੀ ਰੱਖੇ ਹੋਏ ਨੇ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਸਾਰੀਆਂ ਮੱਝਾਂ। ਬਾਈ ਸ਼ੌਂਕੀਆ ਤੌਰ ਤੇ ਨੀਲੀ ਰਾਵੀ ਦਾ ਕੰਮ ਕਰਦੇ ਆ। ਇੱਕ ਨੀਲੀ ਰਾਵੀ ਦਾ ਬਹੁਤ ਚੰਗਾ ਬੁੱਲ ਆ ਬਾਈ ਕੋਲ, ਦੇਖ ਸਕਦੇ ਹੋ ਤੁਸੀਂ। ਆਪਾਂ ਇੱਕ ਵੀਡੀਓ 'ਚ ਇਹਦੀ ਡਿਟੇਲ ਵੀ ਦੱਸੀ ਸੀਗੀ। ਤੇ ਇਹ ਮੱਝ, ਇਹਦੀ ਡਿਟੇਲ ਜੀ ਕੀ ਆ?
ਇਹ ਜਿੱਦੇ ਆਪਾਂ ਲਿਆਂਦੀ ਆ ਉਦੇ ਇਹਦਾ ਸੌਦਾ ਹੋ ਗਿਆ।
ਠੀਕ ਆ ਜੀ।
ਪਰਸੋਂ ਮੇਰੇ ਕੋਲ ਸ਼ਾਇਦ ਆਪਾਂ ਪਾਈ ਹੈ, ਹਨਾ।
ਹਾਂਜੀ, ਪਰਸੋਂ ਵੀਡੀਓ ਪਾਈ ਇਹਦੀ।
ਹਾਂ, ਮੁੰਡਾ ਬਾਹਰ, ਤੇ ਉਹ ਬੰਦਾ ਮੈਨੂੰ ਕਹਿੰਦਾ ਵੀ ਕਿੰਨੇ ਦੀਆਂ ਅੰਕਲ ਆਈਆਂ?
ਅੱਛਾ ਜੀ।
ਮੈਂ ਆਈਆਂ ਵੀ ਦੱਸਤੀਆਂ ਉਹਨਾਂ ਨੂੰ ਸਾਰਾ ਕੁਛ।
ਠੀਕ ਆ ਜੀ।
ਕਹਿੰਦਾ ਕਿੰਨੇ ਪੈਸੇ ਪਾਵਾਂ? ਮੈਂ ਕਿਹਾ ਜੋ ਆਈਆਂ ਦੱਸਤੀਆਂ, ਜੋ ਮਰਜ਼ੀ ਪਾ ਦਿਓ, ਹਨਾ।
ਠੀਕ ਆ ਜੀ।
ਮੇਰੀ ਡੋਜ਼ ਮੁਤਲਕ ਵੀ 5-4 ਹਜ਼ਾਰ ਉਹਨੇ ਵੱਧ ਪਾਇਆ।
ਅੱਛਾ ਜੀ।
ਪੈਸੇ ਪਾ ਤੇ ਉਹਨੇ ਨਹੀਂ ਕਿਹਾ ਵੀ ਮਈਆਂ ਛੱਡ ਕੇ ਆਓ ਜਾਂ ਕਿੱਦੇ ਆਉਂਗੇ ਕਿੱਦੇ ਨਹੀਂ ਆਉਂਗੇ।
ਠੀਕ ਆ ਜੀ।
ਐਡਾ ਮੁੰਡਾ ਚੰਗਾ, ਗੱਲ ਛੱਡ ਦੇ।
ਠੀਕ ਹੈ ਜੀ।
ਹਾਂ, ਉਹ ਨਸਲ ਬਣਾਉਣੀ ਚਾਹੁੰਦਾ ਹੈ। ਵੈਸੇ ਮੱਝ ਬਹੁਤ ਚੰਗੀ ਹੈ, ਕਿਉਂਕਿ ਜਿੱਦੇ ਆਈ ਹੈ ਨਾ ਇਹਨੇ ਗੜਬੜ ਕੀਤੀ ਸੀ ਚੁਆਈ 'ਚ।
ਠੀਕ ਹੈ ਜੀ। ਜਾਣੀ ਅੱਛਾ ਜੀ।
ਇੱਥੋਂ ਵੀ ਬੰਦੇ ਮੰਗਦੇ ਸੀ, ਮੈਂ ਕਿਸੇ ਨੂੰ ਦਿੱਤੀ ਨਹੀਂ।
ਅੱਛਾ ਜੀ।
ਹੁਣ ਪੂਰੀ ਤਸੱਲੀ ਹੋ ਗਈ ਜਦੋਂ ਜਮਾਂ ਖੜ ਕੇ ਮਿਲੀ ਹੈ, ਉਹਨੂੰ ਫੋਟੋ ਪਾਈ ਹੈ।
ਠੀਕ ਹੈ ਜੀ। ਹਾਂਜੀ।
ਤੇ ਵੈਸੇ ਤਾਂ ਉਹਨੇ ਓਕੇ ਹੀ ਆ, ਉਹਦੀ ਤਾਂ ਕੋਈ ਗੱਲ ਹੀ ਨਹੀਂ ਸੀ। ਉਹਦਾ ਨਾ ਅੰਕਲ ਨਾਮ ਹੀ ਦੁੱਧ ਦੇਊ ਤਾਂ ਵੀ ਕੋਈ ਚੱਕਰ ਨਹੀਂ। ਹਾਂ
ਠੀਕ ਹੈ ਜੀ, ਜਾਣੀ ਉਹ ਬਰੀਡ ਤੇ ਕੰਮ ਕਰਨਾ ਚਾਹੁੰਦਾ ਜੀ।
ਹਾਂ, ਉਹਦਾ ਆਪਾਂ ਸਾਥ ਚੈਨਲ ਰਾਹੀਂ ਵੀ ਕਹਿ ਰਹੇ ਹਾਂ ਵੀ ਆਪਾਂ ਉਹਦਾ ਇੰਨਾ ਸਾਥ ਦੇਣਾ ਵੀ ਉਹ ਘਰ ਦਾ ਮੁੰਡਾ ਬਣਾ ਕੇ ਸਾਥ ਦੇਣਾ ਉਹਦਾ।
ਹਾਂਜੀ। ਠੀਕ ਆ ਜੀ। ਹਾਂਜੀ, ਜਿਹੜਾ ਬਰੀਡ ਤੇ ਬਾਈ ਕੰਮ ਕਰ ਰਿਹਾ, ਬਾਈ ਕਹਿੰਦਾ ਆਪਣੇ ਵੱਲੋਂ ਸਾਥ ਪੂਰਾ ਜੀ ਉਹਦਾ।
ਹਾਂ
ਤੇ ਮੱਝ ਲਈ ਆ ਬਾਈ ਤੋਂ ਇਹ, ਆਪਾਂ ਐਤਵਾਰ ਨੂੰ ਵੀਡੀਓ ਪਾਈ ਸੀ ਇਹਦੀ ਜੀ।
ਹਾਂ, ਵੀਡੀਓ ਪਾਉਂਦੇ ਸਾਰ ਵੇਗੀ, ਨਾ ਉਹਨੇ ਕਿਹਾ ਤੋਰ ਕੇ ਵਿਖਾਓ, ਨਾ ਉਹਨੇ ਕਿਹਾ ਧਾਰ ਪੋਲੀ ਹੈ, ਨਾ ਉਹਨੇ ਕਿਹਾ ਕੱਟੀ ਦੀ ਉਮਰ ਕਿੰਨੀ ਹੈ।
ਠੀਕ ਹੈ।
ਉਹਦਾ ਜਿਹੜਾ ਕੁਝ ਤੂੰ ਦੱਸਤਾ ਬਸ ਉਹ ਸਹੀ ਹੈ।
ਠੀਕ ਹੈ। ਠੀਕ ਆ ਜੀ।
ਹਾਂ,
ਤੇ ਇਹ ਸੇਲ ਹੋ ਗਈ, ਇਹ ਬਾਈ ਲੈ ਜੂਗਾ, ਬਾਈ ਨਾਲ ਕਨੈਕਟ ਹੋ ਗਈ, ਪੇਮੈਂਟ ਸਾਰੀ ਪਾਤੀ ਆ ਬਾਈ ਨੇ।
ਵੀ ਅੱਜ ਲੈ ਜਾਣ, ਸਵੇਰੇ ਲੈ ਜਾਣ। ਹਾਂ।
ਠੀਕ ਹੈ ਜੀ, ਧੰਨਵਾਦ।